ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨਾਸਰੀ ਮਹਲਾ ਪੰਜਵਾਂ ਤੁਮ ਦਾ ਤੇ ठाकुर ਪ੍ਰਤਪਾਲਕ ਨਾਇਕ ਖਸਮ ਹਮਾਰੀ ਨਮਕ ਨਮਕ ਤੁਮ ਹੀ ਪ੍ਰਤਪਾਲਨ ਹੋ ਹਮ ਬਾਰਕ ਤੁਮਰੀ ਧਾਰੀ ਤੋਂ ਦਾ ਤੇਠਾਪੁਰ ਪ੍ਰਤਪਾਲਕ ਨਾਇਕ ਖਸ਼ਮ ਹਮਾਰੀ ਨਮਕ ਨਮਕ ਤੁਮਹੀ ਪ੍ਰਤਪਾਲ ਰਹੋ ਹਮ ਬਾਰਿਕ ਤੁਮਰੇ ਧਾਰੀ ਜਿਵਾ ਏਕ ਗਵਣ ਗੁਣ ਕਹੀਐ యేసు ਮਾਰ ਬ्यर्थ ਸੁਆਮੀ ਤੇਰੋ ਅਰਤਨ ਕਿ ਰਹੀ ਲਹੀਆ ਰਹਾਉ ਕੋਟ ਪ੍ਰਾਦ ਮਾਰੇ ਖੰਡਾ ਅਰਕ ਬਿਲੀ ਸਮਝਾਉ ਸ਼ਰਨ ਤੇਰੀ ਆਸਾ ਤੁਮਹੀ ਸਜਣ ਸੁਹੇਲੇ ਰੱਖੋ ਰੱਖਣ ਹਾਰ ਦਇਆਲਾ ਨਾਨਕ ਕਰਕੇ ਗੁਲੇ ਤੇਰੀ ਸ਼ਰਨ ਤੇਰੀ ਆਸਾ ਤਮਹੀ ਸਜਣ ਸੁਹੇਲੇ ਰੱਖੋ ਰੱਖਣ ਹਾਰ ਦਇਆਲਾ ਨਾਨਕ ਘਰ ਕੀ ਗੋਲੀ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤ